ਮਹਿਲਾ ਕਨਸਟੇਬਲ ਤੇ ਉਸਦੀ ਮਾਤਾ ਦੇ ਨਾਲ ਹੋਈ ਕੁੱਟਮਾਰ ਅਖਰ ਕਿਉਂ ਕੀਤੀ ਕੁੱਟਮਾਰ ਕਿਸ ਦੇ ਵੱਲੋਂ ਕੀਤੀ ਕੁੱਟਮਾਰ ਵਿਸਥਾਰ ਦੇ ਨਾਲ ਦੱਸਦੇ ਹਾਂ ਦਰਅਸਲ ਪੰਜਾਬ ਦੇ ਅੰਦਰ ਆਏ ਦਿਨ ਹੀ ਅਜਿਹੇਆ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਅੰਮ੍ਰਿਤਸਰ ਤੋਂ ਜਿੱਥੇ ਕਿ ਇੱਕ ਝਗੜਾ ਹੋਇਆ ਤਾਂ ਝਗੜੇ ਦੇ ਵਿੱਚ ਅੰਮ੍ਰਿਤਸਰ ਥਾਣਾ ਕੰਟੋਨਮੈਂਟ ਅਧੀਨ ਆਉਂਦੇ ਇਲਾਕੇ ਦਾ ਹੈ ਜਿੱਥੇ ਇੱਕ ਮਹਿਲਾ ਕਾਂਸਟੇਬਲ ਤੇ ਉਸਦੀ ਮਾਤਾ ਦੇ ਨਾਲ ਉਹਨਾਂ ਦੇ ਹੀ ਇਲਾਕੇ 'ਚ ਰਹਿੰਦੇ ਕੁਝ ਲੋਕਾਂ ਦੇ ਵੱਲੋਂ ਕੁੱਟਮਾਰ ਕਰ ਦਿੱਤੀ ਹੈ ਜਿਸ ਦੀ ਜਾਣਕਾਰੀ ਪੂਰੀ ਉਸ ਸ पीडਿਤ ਮਹਿਲਾ ਦੇ ਵੱਲੋਂ ਦਿੱਤੀ ਗਈ ਆ ਤੇ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਪੁਲਿਸ ਸਾਡੀ ਮਦਦ ਨਹੀਂ ਕਰ ਰਹੀ ਮਹਿਲਾ ਥਾਣੇ ਦੇ ਵਿੱਚੋਂ ਫੋਰਥ ਕਲਾਸ ਦੀ ਨੌਕਰੀ ਕਰਦੀ ਆ ਡਿਊਟੀ ਕਰਦੀ ਆ ਤਾਂ ਆਖਰ ਕੀ ਪੂਰਾ ਮਾਜਰਾ ਕੌਣ ਸੀ ਕੁੱਟਮਾਰ ਕਰਨ ਵਾਲੇ ਹੁਣ ਪੁਲਿਸ ਤੋ ਕੀ ਇਨਸਾਫ ਦੀ ਗੁਹਾਰ ਲਗਾ ਰਹੇ ਨੇ ਪੁਲਿਸ ਕਿਹੋ ਜੀ ਕਾਰਵਾਈ ਕਰ ਰਹੀ ਆ ਪੀੜਤ ਮਹਿਲਾ ਦੀ ਜੁਬਾਨੀ ਸੁਣਾਉਣੀ ਆ ਦੂਜੇ ਪਾਸੇ ਇਸ ਪਰਿਵਾਰ ਦੇ ਹੱਕ ਦੇ ਵਿੱਚ ਬਾਲਮਿਕੀ ਸਮਾਜ ਨਿਤਰਦਾ ਹੋਇਆ ਨਜ਼ਰ ਆਇਆ ਤਾਂ ਬਾਲਮਿਕੀ ਸਮਾਜ ਦੇ ਨੇਤਾ ਕੀ ਕੁਝ ਕਹਿ ਰਹੇ ਨੇ ਤੇ ਉਧਰ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਕੀ ਕੁਝ ਮੇਰਾ ਵੰਦਨਾ ਜੀ ਸਾਹਿਬ ਕੀ ਸਾਰਾ ਮੈਟਰ ਹੈ ਮੈਂ ਨਾ ਇਹ ਪੜਤੀ ਫੋਰ ਕਲਾਸ ਚ ਆਪਣਾ ਪੰਜਾਬ ਪੁਲਿਸ ਚ ਹਾਂਜੀ ਤੇ ਗਵਾਂਡੀ ਪੈ ਗਿਆ ਬੜਾ ਇਹਨਾਂ ਨੇ ਹਮਲਾ ਮੇਰੇ ਤੇ ਕੀਤਾ ਮੈਂ ਆਈ ਪੁਲਸ ਲੈਣ ਫਿਲਹਾਲ ਕਰ ਰਹੀ ਹੈ ਸਰ ਜੀ ਮੈਂ ਹਾਂ ਜੀ ਤੇ ਮੈਂ ਮੈਂ ਤਾਂ ਮੇਰੀ ਬੇਟੀ ਦਵਾਈ ਲੈ ਕੇ ਆ ਰਹੀ ਸੀ ਇਸ ਤਰ੍ਹਾਂ ਹਮਲਾ ਸਾਡੇ ਤੇ ਕਰਤਾ ਸੀ ਇਹਨਾਂ ਨੂੰ ਕਿਹਾ ਵੀ ਥੋੜਾ ਰਸਤਾ ਦੋ दारू ਵਗੈਰਾ ਪੀਤੀ ਸਾਰੀਆਂ ਨੇ ਮੰਜੀ ਤੇ ਬੈਠੇ ਲੇਡੀਜ਼ ਵੀ ਬੜਾ ਗਲਤ ਕੰਮ ਕਰਦੀਆਂ ਤੇ ਮੈਨੂੰ ਇਨਸਾਫ ਦਵਾਇਆ ਜਾਏ ਮੇਰੇ ਸੱਟ ਬੜੀ ਮਾਰੀ ਜੇ ਕਮਰ 'ਚ ਕੋਣ ਤੁਹਾਡੇ ਚ ਕੋਣ-ਕੋਣ ਸੀ ਉਹ 5 6 ਜਣੇ ਸੀ ਤੁਹਾਡੇ ਚ ਕੋਣ-ਕੋਣ ਸੀ ਮੈਂ ਇਕੱਲੀ ਮੇਰੀ ਬੇਟੀ ਮੈਨੂੰ ਛਿੜਾ ਰਹੀ ਸੀ ਤੁਹਾਡੇ ਬੇਟੀ ਕੀ ਕੰਮ ਕਰਦੀ ਮੇਰੀ ਬੇਟੀ ਹੈਗੀ ਕਨਸਟੇਬਲ ਭਰਤੀ ਹੋ ਗਈ ਦੀ ਆਤੀ ਚੀ ਜੇ ਸਮਝਾ ਕੇ પોલીસ ਪ੍ਰਸ਼ਾਸਨ ਸੁਰੱਖਿਤੀ ਨਹੀਂ ਗਿਆ ਤਾਂ ਬਾਕੀ ਆਪਾਂ ਲੋਕਾਂ ਨੂੰ ਹਾਂ ਜੀ ਬਸ ਮੈਨੂੰ ਇਨਸਾਫ ਮਿਲਿਆ ਜਾਏ ਜੀ ਮੇਰੇ ਏਟਾ ਮਾਰੀਆਂ ਜੇ ਲੱਕ ਚਿੱਟ ਮਾਰੀ ਬੇਟੀ ਪ੍ਰੈਗਨੈਂਟ ਹੈ ਜੀ ਉਹਨੂੰ ਵੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਪਰ ਉਹਨੂੰ ਵਿਚਾ ਲਿਆ ਗਿਆ ਉਹ ਮੈਨੂੰ ਬਚਾਉਂਦੀ ਪਚਾਉਂਦੀ ਆਪ ਆਪਣੀ ਕੋਸ਼ਿਸ਼ ਨੇ ਆਪ ਹੀ ਵਿਚਾਰੀ ਬੜਾ ਬਚਾ ਕੀਤਾ ਨੇ ਆਪਣਾ ਅਸੀਂ ਮੰਗ ਕਰਦੇ ਮੈਨੂੰ ਦੋਸ਼ੀਆਂ ਨੂੰ ਮੈਨੂੰ ਸੁਣਵਾਈ ਹੋਏ ਮੇਰੀ ਇਹ ਡਾਕਟਰ ਨੇ ਜੀ ਸੁਨਾਈ ਹੋਈ ਜਾਏ ਮੇਰੀ ਮੇਰੀ ਸੁਣਾਈ ਨਹੀਂ ਜਾ ਕਾਰਵਾਈ ਕੀਤੀ ਜਾਏ ਹਾਂਜੀ ਨਹੀਂ ਹਜੇ ਨਹੀਂ ਕੀਤੀ ਜੀ ਆਪਣਾ ਨਾਮ ਤੇ ਆਪਣਾ ਜੱਥੇ ਦਾ ਨਾਮ ਦੱਸ ਕੀ ਫੇਰਣਾ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲੀ ਸੁਰੱਖਿਆ ਸੈਨਾ ਤੋਂ ਪ੍ਰਧਾਨ ਹਾਂ ਪਰ ਅੱਜ ਅਸੀਂ ਇੱਕ ਵਿਸ਼ੇਸ਼ ਜਿਹੜੀ ਪ੍ਰਸਾਰਤਾ ਹੈ ਜਿਹੜੀ ਕਰ ਰਹੇ ਹਾਂ ਕਿਉਂਕਿ ਇੱਕ ਮਹਿਲਾ ਕਰਮਚਾਰੀ ਜਿਹੜੀ ਕਿ ਪੁਲਿਸ ਨੂੰ ਲਾਜਾਉਂ ਆ ਔਰ ਕਲਾਸ ਦੇ ਵਿੱਚ ਉਹ ਡਿਊਟੀ ਕਰਦੇ ਨੇ ਪੁਲਿਸ ਦੇ ਵਿੱਚ ਔਰ ਉਹਨਾਂ ਦੇ ਨਾਲ ਇੱਕ ਜਿਹੜੀ ਪਿਛਲੇ ਦਿਨੀ ਘਟਨਾ ਕੱਟੀ ਆ ਤੇ ਰਸਤੇ 'ਚ ਜਾਂਦੇ ਹੋਏ ਕੁਝ ਵਿਅਕਤੀਆਂ ਵੱਲੋਂ ਨਸ਼ੇ ਦੇ ਹਾਲਾਤ ਵਿੱਚ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਜਿਹੜੀ ਕਿ ਮੰਦਪਾਗੀ ਘਟਨਾ ਆ ਉਰਿਨਾ ਦੇ ਨਾਲ ਇਹਨਾਂ ਦੀ ਬੇਟੀ ਜਿਹੜੀ ਕਿ ਗਰਭਵਤੀ ਅਵਸਥਾ ਸੀਗੀ ਉਹਦੇ ਨਾਲ ਵੀ ਧੱਕਾ ਮੁਕੀ ਹੋਇਆ ਉਹਦਾ ਫੋਨ ਖੋਹ ਲਿੱਤਾ ਗਿਆ ਕਹਿੰਦਾ ਪਹਾਵਾ ਹੈ ਵੀ ਜਿਹੜੇ ਪੁਲਿਸ ਮੁਲਾਜ਼ਮ ਕਿਉਂਕਿ ਇਹਨਾਂ ਦੀ ਬੇਟੀ ਜਿਹੜੀ ਉਹ ਵੀ ਪੁਲਿਸ ਕਨਸਟੇਬਲ ਨੇ ਉਹਨਾਂ ਦੇ ਨਾਲ ਜੇ ਧੱਕਾ ਮੁਕੀ ਹੋ ਸਕਦੀ ਆ ਖੋਹ ਹੋ ਸਕਦੀ ਤੇ ਮੈਨੂੰ ਲੱਗਦਾ ਕਿ ਅੰਮ੍ਰਿਤਸਰ ਦੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਇਦਾਂ ਦੇ ਹਾਲਾਤ ਆ ਵੀ ਸ਼ਾਇਦ ਸਾਡਾ ਲੱਗਦਾ ਹੀ ਨਹੀਂ ਵੀ ਕੋਈ ਮਾਪੇ ਪਾਪਾ ਹੈ ਤੇ ਮੈਂ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਾਂਗਾ ਵੀ ਜਿਹੜੇ ਦੋਸ਼ੀਆਂ ਨੇ ਸਾਡੇ ਪੁਲਿਸ ਮੁਲਾਜ਼ਮ ਨੇ ਚਾਹੇ ਉਹ ਚਾਹੇ ਉਹ ਜਲਤੋ ਜਲ ਜਿਹੜੀ ਦੋਸ਼ੀਆਂ ਉੱਤੇ ਕਾਰਵਾਈ ਹੋਣੀ ਚਾਹੀਦੀ ਔਰ ਅਸੀਂ ਮੰਗ ਵੀ ਕਰਦੇ ਹਾਂ ਪ੍ਰਸ਼ਾਸਨ ਤੋਂ ਅਜ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਨੇ ਔਰ ਕੱਲ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਸੀ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਵੀ ਜਲਤੋ ਜਲ ਇਹਦੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਧਾਰਾ ਜਿਹੜੀ ਹੈ ਦਰਜ ਕਰਕੇ ਉਹਨਾਂ ਦੇ ਤੇ ਮਾਮਲਾ ਦਰਜ ਕੀਤਾ ਜਾਏਗਾ ਔਰ ਅਸੀਂ ਆਸ਼ਵਾਸ਼ਣ ਵੀ ਕਰਦੇ ਸ਼ਰਤ ਰੱਖਦੇ ਹਾਂ ਵੀ ਪੁਲਿਸ ਤੋਂ ਜਲਦੀ ਇਹਦੀ ਕਾਰਵਾਈ ਹੋਏਗੀ ਵਰਨਾ ਲੱਗਦਾ ਤੇ ਇਦਾਂ ਹੀ ਆ ਵੀ ਜੇ ਪੁਲਿਸ ਸੇਫ ਨਹੀਂ ਹੈ ਤੇ ਆਮ ਜਨਤਾ ਵੀ ਸੇਫ ਨਹੀਂ ਆ ਇਸ ਕਰਕੇ ਬੇ ਔਰ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਏਗਾ ਮੈਨੂੰ ਲੱਗਦਾ ਨਹੀਂ ਵੀ ਉਹ ਆਪਣੇ ਵਾਅਦੇ ਆ ਦੇ ਕਾਮਯਾਬ ਹੋ ਗਏ ਨੇ ਇਹਨਾਂ ਉੱਤੇ ਜ਼ਰੂਰ ਗੌਰ ਕੀਤੀ ਜਾਵੇ ਬੇਨਤੀ ਹੈ ਸਾਡੀ ਭਗਵੰਤ ਮਾਨ ਜੀ ਨੂੰ ਵੀ ਔਰ ਪੂਰੇ ਜਥੇਬੰਦੀਆਂ ਵੱਲੋਂ ਵੀ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਨਹੀਂ ਤੇ ਜਿਹੜਾ ਇਹ ਜਿਹੜਾ ਜਿਹੜਾ ਮਾਮਲਾ ਆ ਇਹਨੂੰ ਹੋਰ ਵੀ ਧਾਰਮਿਕ ਜਥੇਬੰਦੀਆਂ ਦੇ ਨਾਲ ਡਿਸਕਸ ਕਰਕੇ ਇਹਦੇ ਜਿਹੜਾ ਸੰਘਰਸ਼ਾ ਤੇਜ਼ ਕੀਤਾ ਜਾਏਗਾ ਧੰਨਵਾਦ ਜੈਵਾਲ ਮਿਕੀ ਜੀ ਜੀ ਕੀ ਮੈਟਰ ਹੈ ਕਿ ਬਾਅਦ ਜਥੇਬੰਦੀਆਂ ਕੋਈ ਮੈਟਰ ਹੈ ਜਿਹੜੀ ਪੁਲਿਸ ਮੁਲਾਜ਼ਮ ਵੀ ਜਿਹਨਾਂ ਨੂੰ ਕੁੱਟਿਆ ਗਿਆ ਜੀ ਇਹ ਦੋਨਾਂ ਪਰਿਵਾਰਾਂ ਦਾ ਝਗੜ ਕਿਨਾ ਗੋਹ ਪ੍ਰਵਾਰਾ ਨਕਸ਼ਾ ਵੀ ਜਾਣ ਦੋ ਆਪਣੀ ਸਟੇਟਮੈਂਟ ਦੋ ਜੋ ਵੀ ਸਟੇਟਮੈਂਟ ਦੇਣਗੇ ਉਹ ਕਾਨੂੰਨ ਦੇ ਕੰਮ ਹੀ ਕਰਦਾ ਸਰ ਕੀ ਸਰਸ਼ਨ ਤੇ ਇਸ ਤਰ੍ਹਾਂ ਦੀ ਹਮਲਾ ਹੋਣਾ ਤੇ ਕਿੰਨੀ ਮੰਤ ਭਾਗੀ ਘਟਣਾ ਹੈ ਅਜੀ ਨੋਟ ਸਾਡੇ ਨੋਟਸ 'ਚ ਹੀ ਇਹ ਗੱਲ ਆਈ ਹਮਰੇ ਕੋਲ ਬਗਾਰੇ ਦੂਜਾ ਨਾ ਨੋਟਸ ਨੇ ਸਗੜਾ ਨਾਲ ਆਪਸੀ ਪ੍ਰਵਾਰਤਾ ਹੋ ਤਾ ਕੋਈ ਪੁਲਿਸ ਮਨਾਲ ਜਿਮ ਮਰਾਇ ਪ੍ਰਸ਼ਨਤ ਹੋਰ ਤੇ ਕੋਈ ਨਹੀਂ ਇਹ ਗੱਲ ਮੈਡਰਾਇ ਸੋ ਹਮ ਸਰ ਇਨਸਾਫ ਮਿਲੇਗਾ ਜਿਹੜਾ ਵੀ ਦੋਸ਼ੀ ਹੈ ਬਿਲਕੁਲ ਇਨਸਾਫ ਮਿਲੇਗਾ ਮੇਰਾ ਕਹਣਾ ਉਹ ਵੀ ਸਚਾਈ ਹੋਏਗੀ ਸਚਾਈ ਦੇ ਦਾ ਕਰਤੇ